ਮੋਹਾਲੀ ਦੇ ਵਿੱਚ ਗੰਪੀ ਗਰਾਊਂਡ ਦਾ ਜਿਹੜਾ ਮੁੱਦਾ ਹੈ ਉਹ ਗਰਮੰਦਗਾਰ ਹੈ ਕਿ ਮੋਹਾਲੀ ਦੇ ਰੈਜ਼ੀਡੈਂਟਸ ਨੇ ਲਗਾਤਾਰ ਨਾ ਪ੍ਰਦਰਸ਼ਨ ਕਰ ਰਹੇ ਨੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਭਾਈ ਖਟਾਰ ਨੂੰ ਸੀ ਗੁਹਾਰ ਕਰ ਰਹੇ ਆ ਜਿਹੜਾ ਮੋਹਾਲੀ ਨੂੰ ਪੂਰਾ ਕ੍ਰਿਕਟ ਦਾ ਗਰਾਊਂਡ ਬਣਾਇਆ ਜਾ ਰਿਹਾ ਕੋ ਨਾ ਬਣਾਇਆ ਜਾਵੇ ਕਿਉਂਕਿ ਮੋਹਾਲੀ ਦੇ ਜਿਹੜੇ ਸਥਾਨਕ ਲੋਕ ਨੇ ਉਹ ਬਹੁਤ ਪਰੇਸ਼ਾਨ ਨੇ ਪੂਰੀ ਕਾਰਵਾਈ ਕਰਦਾ ਐਡਵੋਕੇਟ ਸਾਹਿਬ ਮੌਜੂਦ ਨੇ ਜੀਸੀ ਮਾਇਰ ਸਰ ਪੂਰਾ ਮਾਮਲਾ ਕੀਆ ਪਹਿਲਾਂ ਕੋਰਟ ਤੋਂ ਸਟੇ ਵੀ ਮਿਲ ਚੁੱਕੀ ਇਸ ਗੰਪੀ ਗਰਾਊਂਡ ਲੈ ਕੇ ਲੇਕਿਨ ਫਿਰ ਵੀ ਕੂੜਾ ਕਿਤਨਾ ਕਿਤੇ ਘਟ ਨਹੀਂ ਹੋਇਆ ਰਮਨਿਕ ਸ ਕੂੜੇ ਦਾ ਮਾਮਲਾ ਬਹੁਤ ਹੀ ਸਿੱਧਾ ਹੈ ਇੱਥੇ ਇਹਨਾਂ ਨੇ 2003 ਵਿੱਚ ਕੂੜਾ ਸੁੱਟਣਾ ਸ਼ੁਰੂ ਕੀਤਾ ਉਸ ਵੇਲੇ ਇੱਥੇ ਆਬਾਦੀ ਆ ਗਈ ਸੀ ਇਹਨਾਂ ਨੂੰ ਉਸ ਵੇਲੇ ਅਸੀਂ ਬਹੁਤ ਕਿਹਾ ਕਿ ਤੁਸੀਂ ਕੂੜਾ ਨਾ ਸੁੱਟੋ ਸਾਰੇ ਪਲਾਟ ਅਲਾਟਡ ਹੈਗੇ ਆ ਆਬਾਦੀ ਬਣੀ ਸ਼ੁਰੂ ਹੋ ਗਈ ਹੈ ਲੇਕਿਨ ਇਹਨਾਂ ਨੇ ਸਾਡੀ ਸੁਣੀ ਨਹੀਂ ਅਸੀਂ ਇਹਨਾਂ ਦੀ ਬਾਰ-ਬਾਰ ਇਹਨੂੰ ਮਿੰਤਾ ਕਰਦੇ ਸੀ ਨਾ ਸੁੱਟੋ ਲੇਕਿਨ ਫਿਰ ਜੇ ਨਹੀਂ ਮੰਨਿਆ ਤਾਂ ਉਹ 2006 ਕੋੜਿਆ ਨਾ ਗਿਆ ਕੌਣ ਨੇ ਸਾਡੀ ਸੁਣ ਕੇ ਇਹਨਾਂ ਦੀ ਸੁਣ ਕੇ ਸਭ ਨੇ ਸੁਣ ਕੇ 2012 ਦੇ ਵਿੱਚ ਇਹਨਾਂ ਦੀ ਅੰਡਰਟੇਕਿੰਗ ਸੀ ਸਰਕਾਰ ਦੀ ਅੰਡਰਟੇਕਿੰਗ ਤੇ ਕਿ ਅਸੀਂ 16 ਮਹੀਨੇ ਦੇ ਅੰਦਰ ਅੰਦਾਜ਼ਾ ਇਹ ਜਿਹੜਾ ਕੂੜਾ ਹੈ ਡੰਪਿੰਗ ਥਾਵਾਂ ਨੂੰ ਵੀ ਬੰਦ ਕਰਦੇ ਆਂਗੇ ਤੇ ਅਸੀਂ ਇੱਕ ਨਵੀਂ ਜਗ੍ਹਾ ਫੰਗੋਲੀ ਵਿਖੇ ਲੈ ਰਹੇ ਹਾਂ ਦਲਾਲੇ ਉਹ ਸੀ ਇਹਨ ਉਸੇ ਤੇ 2012 ਵਿੱਚ ਦੋਨੋਂ ਤਰ੍ਹਾਂ ਨੂੰ ਸੁਣਦੇ ਹਾਂ ਵੀ ਹੈਡ ਟੇਕਿੰਗ ਹੈ ਕਿ ਜਾਣਗੇ ਔਰ ਅਗਰ ਸਰਕਾਰ ਨਹੀਂ ਜਾਂਦੀ ਟਾਈਮ ਤੇ ਤੇ ਜਿਹੜੀ ਤਕਲੀਫ ਵਾਲੀ ਪਾਰਟੀ ਹੈ ਨਿਊ ਪਾਰਟੀ ਹੈ ਉਹ ਪੂਰਾ ਅਧਿਕਾਰ ਹੈ ਕਿ ਉਹ ਵਾਪਸ ਆਪਣੀ ਬਾਤ ਲੈ ਕੇ ਮੁੱਖ ਜਾਏ ਜਾ ਸਕਦੇ ਅਸੀਂ ਸਰਕਾਰ ਕੋਲ ਬਾਰ ਬਾਰ ਜਾਂਦੇ ਰਹੇ ਮੁੱਖ ਸਰਕਾਰ ਨੂੰ ਬਾਰ ਬਾਰ ਜਾਂਦੇ ਰਹੇ ਕਿ ਸਭ ਸਰਕਾਰੀ ਹੁਕਮ ਹੈ ਤੁਹਾਡੀ ਅੰਡਰਟੇਕਿੰਗ ਹੈ ਤੁਸੀਂ ਇਹ ਤੋਂ ਲੈ ਕੇ ਜਾਓ ਲੇਕਿਨ ਉਹਨਾਂ ਨੇ ਸਾਨੂੰ ਕੰਮ ਟੋਲੇ ਕਰਦੇ ਕਰਦੇ 2019 ਆਇਆ ਜਦੋਂ ਸਾਨੂੰ ਪਤਾ ਲੱਗਿਆ ਕਿ ਹੁਣ ਸਰਕਾਰ ਜਿਹੜੀ ਹੈ ਉਹ ਨਹੀਂ ਹੈ ਉਹ ਕੋਰੇ ਆਪਣੀ ਨਹੀਂ ਆਨਰ ਕਰ ਰਹੇ ਆਪਣੇ ਕਮਿਟਮੈਂਟ ਨੂੰ ਨਹੀਂ ਹੈ ਮੰਦੀ ਪਈ ਉਹਨਾਂ ਕੋਰਟ ਵਿੱਚ ਦਵਾਣਾ ਤੇ ਕੋਰਟ ਵਿੱਚ ਦਵਾਣ ਤੋਂ ਬਾਅਦ ਵੀ ਉਹੀ ਕੇਸ ਜਿਹੜਾ ਸੀ ਉਕੇ ਰੱਖਿਆ ਨੂੰ ਕੇਸ ਚੱਲਦਾ ਪਿਆ ਸੀ ਇਹਨਾਂ ਦੇ ਫਿਰ बार-बार ਕੋਰਟ ਦੇ ਵਿੱਚ ਦਿਆਨ ਐਫੀਡੇਵਿਟ ਇਹੀ ਆਂਦੇ ਰਹੇ ਕਿ ਇਸ ਦਾ ਜਿਹੜਾ ਹੈ ਨਾ ਖਤਮ ਇਥੋਂ ਬੰਦ ਕਰਾਂਗੇ ਇੱਕ ਸਾਡੇ ਇੱਕ ਤੇ ਸੰਗੋਲੀ ਵਿਖੇ ਜਗ੍ਹਾ ਲਈ ਬੰਦਾਇ ਕਰ ਗੱਰਾ ਲਈ ਹੋਈ ਹੈ ਅਸੀਂ ਉਹਨੂੰ ਤਿਆਰ ਕਰ ਰਹੇ ਹੈਗੇ ਹਾਂ ਅਲਟੀਮੇਟਲੀ ਅਪੀਲ ਹੋ ਕੇ ਲੱਗੇ ਜਾਵਾਂਗੇ ਜਦੋਂ ਦੇਖਿਆ ਕੋਰਟ ਨੇ ਕਿ 2009 ਤੋਂ 2024 ਆ ਗਿਆ ਉਹਨਾਂ ਨੇ ਇਸ ਤੇ ਆਰਡਰ ਜਿਹੜੇ ਸੀ ਪਾਸ ਕਰਨੇ ਕਿਉਂ ਕਰ ਦਿੱਤੇ ਜਦੋਂ ਦੇਖਿਆ ਮੈਂ ਇਸ ਐਡਮਿਨਿਸਟ੍ਰੇਸ਼ਨ ਨੇ ਕਿ ਅਸਲੇ ਖਤਾਈ ਜ਼ਿਆਦਾ ਹੋ ਗਈ ਹੈ ਤੇ ਸਾਡੀਆਂ ਕਮਿਟਮੈਂਟਸ ਆਈਆਂ ਸਾਡੇ ਆਰ ਐਫਿਡੇਵਿਟਸ ਆਈਏ ਹੈ ਇਹ ਕੋਰਾਂ ਨੇ ਮੈਂ ਜਿਹੜੇ ਹਾਇਰ ਬੌਸਿਸ ਸੀਗੇ ਉਹ ਉਹਨਾਂ ਨੇ ਆਪਣੀ ਇੱਕ ਮੀਟਿੰਗ ਬੁਲਾਇਆ ਉਹਦੇ ਵਿੱਚ ਮੀਟਿੰਗ ਲਈ ਹੋਇਆ ਕਿ ਤੁਸੀਂ ਇਹ ਜਿਹੜਾ ਕਲ ਰਿਹਾ ਐਕਦਾਮ ਬੇਰੌਣੇ ਨੂੰ ਪੰਡ ਕਰੋ ਜਿੱਥੇ ਵੀ ਪਰਪੋਜ਼ ਜਰਾ ਹੈਗਾ ਉਸੇ ਨੂੰ ਤੇ ਲਾ ਕੇ ਸ਼ਿਫਟ ਕਰਦੇ ਆ। ਉਸੇ ਕਮਿਸ਼ਨਰ ਜੀ ਨੇ ਕਿਹਾ ਕਿ ਸਾਡੇ ਤੋਂ ਪੰਜਾਬ ਕੁਲਮੀਨ ਆਇਆ ਕਿ 111 ਐਕਰ ਦੀ ਜ਼ਮੀਨ ਆ ਉੱਥੇ ਅੰਦਰ ਡਿਵੀਟ ਹੈਗੀ ਆ। ਲੇਕਿਨ ਸਾਡੀ ਜਿਹੜੀ ਮਸ਼ੀਨਰੀ ਹੈਗੀ ਆ ਪੀਐਨਜੀ ਕੰਮ ਲਾਉਣ ਵਾਸਤੇ ਉਹ ਸਾਡੀ ਮਸ਼ੀਨ ਤਿਆਰ ਹੋ ਰਹੀ ਹੈ ਜੀ ਆ। ਤੇ ਅਸੀਂ ਸਰਕਾਰ ਕੋਲ ਜੋ ਤੁਹਾਨੂੰ ਪੈਸਾ ਅਸੀਂ ਇਹਦੇ ਵਾਸਤੇ ਪਰਮਿਸ਼ਨ ਲੈ ਰਹੇ ਹਾਂ। ਤਾਂ ਇਹ ਕਹੇ ਕਿ ਮੈਂ ਯੂਜ਼ ਕਰ ਰੂਗੀ ਕਿ ਹਾਂ ਇਹ ਕੰਮ ਕਰ ਰਹੇ ਆ। ਉਸ ਤੋਂ ਬਾਅਦ ਵੀ ਪਕੂੜਾ ਗਿਰ ਉਹ ਵੀ ਬੰਦ ਹੋ ਗਿਆ ਕੋਰਟ ਨੇ ਉਹ ਤੋਂ 2000 ਰੁਪਏ ਐਕੋ 2023 ਦੀ ਫਾਈਲ ਸੀ ਉਸ ਦੇ ਦੇਸ ਤੇ ਉਹ ਇਹ ਜਿਹੜੇ ਹਾਇਰ ਬੌਸਸ ਜਿਹੜੀ ਆਪਣੇ ਇੱਕ ਕਰਨੇ ਸੀ ਉਹਨਾਂ ਨੇ ਡਾਇਰੈਕਸ਼ਨ ਦੇ ਦਿੱਤਾ ਇਨਸਟਰਕਸ਼ਨ ਦਿੱਤਾ ਕਿ ਲੂਸ ਫਾਈ ਹੁਣੇ ਸ਼ੁਰੂ ਹੋ ਗਈ ਇਹਨੂੰ ਉਹਨਾਂ ਨੇ ਔਰ ਕੂੜਾ ਪ੍ਰੋਗਰਾਮ ਤੇ ਬੰਦ ਹੋ ਗਿਆ ਸਵਾ ਸਾਲ ਤੋਂ ਇਹ ਕੰਮ ਚੱਲ ਰਿਹਾ ਸੀਗਾ ਔਰ ਬਹੁਤ ਜਿਹੜੇ ਬਸਨਿਕਸ ਜਿਹੜੇ ਦੇ ਵਰ ਵੈਰੀ ਹੈਪੀ ਕਿ ਮੇਰੇ ਗੱਲੀਆਂ 16 7 18 7 ਦੀ ਗੱਲ ਜਰੀ ਹੈ ਨਰਕ ਦੀ ਜੰਗਲੀ ਕੱਟ ਰਹੀ ਸੀ ਸਾਨੂੰ ਉਸ ਤੋਂ ਇਚਾਰ ਦੇ ਦਿੱਤੀ ਇੱਕ ਦਿਨ ਅਚਾਨਕ 13 ਅਗਸਤ ਨੂੰ ਸਾਡੇ ਇੱਥੇ ਪੰਜ ਫੇਸ ਮੁਹਾਲੀ ਦੇਖੇ ਧਰਨਾ ਚੱਲਦਾ ਗਿਆ ਸੀ ਇਹੀ ਗਾਰਲੀ ਪੁਆਇੰਟ ਦੇ ਕੋਲ ਜੇ ਉਹ ਉੱਥੇ ਧਰਨਾ ਚੱਲਦਾ ਸੀ ਉੱਥੇ ਮਾਨਯੋਗ ਐਮਐਲਏ ਸਾਹਿਬ ਗਏ ਉਹਨਾਂ ਨੇ ਉੱਥੇ ਉਸ ਧਰਨੇ ਵਾਲੀ ਪਬਲਿਕ ਦੇ ਨਾਲ ਇੱਕ ਵਾਦਾ ਕੀਤਾ ਕਿ ਜਿਹੜਾ ਤੁਹਾਡਾ ਇਹ ਪੁਆਇੰਟ ਹੈ

ਇਹ ਕਾਹੋ ਮਾਮਲਾ ਮੁੱਕਿਆ ਨਹੀਂ ਅਜੇ ਕੋੜ ਦੇ ਕੇਸ ਚੱਲਦਾ ਰਿਹਾ ਉਹ ਤੇ ਮੈਨੂੰ ਨਹੀਂ ਲੱਗਦਾ ਕਿ ਕਿਹੜੇ ਹਿਸਾਬ ਨਾਲ ਇਹ ਸਬਦੀ ਉਸ ਮੈਟਰ ਦੇ ਵਿੱਚ ਇਹ ਉਸ ਦਾ ਨਾਮ ਬਦਲ ਗਏ ਹੁਣ ਉਹਨੂੰ ਪ੍ਰੋਸੈਸਿੰਗ ਸੈਂਟਰ ਦਾ ਇਹ ਨਾਮ ਦੇ ਰਹੇ ਆ ਲੇਕਿਨ ਕੂੜਾ ਕੂੜਾ ਹੀ ਹੁੰਦਾ ਹੈ ਉਹ ਤਾਂ ਡੰਪਿੰਗ ਗਰਾਉਂਡ ਦੇ ਵਿੱਚ ਹੈ ਜੈਸ ਕੋ ਤੁਸੀਂ ਦੇਖ ਆਏ ਉਹਦੇ ਨਾਲ ਬਿਮਾਰੀਆਂ ਉਹੀ ਆਣਗੀਆਂ ਉਹਨਾਂ ਮੱਕੀ ਮੱਛਰ ਬਿਮਾਰੀਆਂ ਲੋਕਾਂ ਨੂੰ ਪਰੇਸ਼ਾਨੀਆਂ ਸਮੈਲ ਸਭ ਕੁਝ ਉਹੀ ਹੋਏਗਾ ਜੋ ਡੰਪਿੰਗ ਗਰਾਉਂਡ ਉੱਪਰ ਹੈ ਜੇ ਰੁਕਣਾ ਚਾਹੋਗਾ ਕੂੜਾ ਤਾਂ ਫਿਰ ਪ੍ਰੋਸੈਸ ਰੂਪ ਦੇ ਦਿਖੋ ਬੰਦੇ ਨੂੰ ਲੱਗ ਰਿਹਾ ਕਿ ਕੋਈ ਦਾ 100 ਕੁਇਟਸ ਚੈਕਿੰਗ ਦਾ ਹੋਇਆ ਤੇ ਤੁਸੀਂ ਕੀ ਤੁਹਾਨੂੰ ਪਤਾ ਨਹੀਂ ਰਹੇ ਹੋ ਅਸੀਂ ਬਿਲਕੁਲ ਕਰਦੇ ਹਾਂ ਪ੍ਰੋਸੈਸ ਅਸੀਂ ਜਾਣੇ ਜਿੱਥੇ ਸਾਡੇ ਕੋਲ 50 ਏਕੜ ਦੀ ਜ਼ਮੀਨ ਹੈਗੀ ਆ ਅਗਰ 39 ਏਕੜ ਦੀ ਜ਼ਮੀਨ ਹੈਗੀ ਆ ਕਿਉਂ ਮੈਂ ਕੋਈ ਟੈਕਨੀਕਲ ਨਹੀਂ ਮੈਨੂੰ ਲੱਗਦਾ ਹੈ ਕਿ 39 ਏਕੜ ਦੀ ਜ਼ਮੀਨ ਬਹੁਤ ਜ਼ਿਆਦਾ ਹੈ ਹੁਣ ਜਦੋਂ ਇਹ ਕਰਨ ਦਾ ਅਸੀਂ ਪ੍ਰੋਸੈਸ ਕਰਨਾ ਹੈ ਤੁਸੀਂ ਇਹਨੂੰ ਤੁਸੀਂ ਡਬਲ ਐਕਸਪੈਂਸਸ ਕਿਉਂ ਕਰ ਰਹੇ ਹੋ ਥਿਸ ਇਜ਼ ਮਾਈ ਪਰਸਨਲ ਇਹ ਮੇਰੀ ਪਰਸਨਲ ਓਕੇ ਨਹੀਂ ਆ ਇਹਨਾਂ ਨੂੰ ਮੈਟਕ ਬਕਾਲੀ ਤੇ ਜਦੋਂ ਤੁਸੀਂ ਇੱਕ ਜਗ੍ਹਾ ਤੇ ਕੂੜਾ ਇਕੱਠਾ ਕਰਨ ਦੀ ਜਗ੍ਹਾ ਸਾਰਾ ਵਿੱਚ ਕੂੜਾ ਚੁੱਕ ਕੇ ਜਾ ਰਹੇ ਹੋ ਤੇ ਤੁਸੀਂ ਉਹ ਪੁਆਇੰਟ ਤੇ ਜਾ ਕੇ ਸੈਗਰੀਗੇਟ ਕਰੋਗੇ ਉਥੇ ਡੀਲੋਡ ਕਰੋਗੇ ਉਹ ਤੋਂ ਫੈਲ ਵੀ ਕਰ ਤੁਹਾਨੂੰ ਫਿਰ ਉਸੇ ਟਰੱਕ ਨੂੰ ਉਹਨੂੰ ਲੋਡ ਕਰੋਗੇ ਫਿਰ ਉੱਠਾ ਕਰਕੇ ਲੈ ਕੇ ਜਾਓ ਜਿੱਥੇ ਉਹਨੂੰ ਡਿਸਪੋਜ਼ਲ ਕਰਨਾ ਤੇ ਕਿਉਂ ਨਹੀਂ ਤੁਸੀਂ ਉਹਨੂੰ ਘਰੋਂ ਘਰੇ ਜੇ라 ਤੁਸੀਂ ਕਹਿ ਵੀ ਰੱਖਿਆ ਹੈਗਾ ਕਿ ਉਹ ਜਿਹੜੇ ਘਰ ਵਾਲੇ ਸੈਗਰੀਗੇਟ ਕਰਕੇ ਹੀ ਕੂੜਾ ਦੇ ਰਹੇ ਉਹ ਸੈਗਰੀਗੇਟਡ ਕੂੜੇ ਨੂੰ ਤੁਸੀਂ ਕੱਲੇ ਜਾ ਕੇ ਜਿਹੜੇ ਪੁਆਇੰਟ ਤੇ ਡਿਸਪੋਜ਼ਲ ਕਰਦੇ ਆ ਯਾਰ ਤੁਹਾਨੂੰ ਸਿੱਧਾ ਜਾ ਕੇ ਕਿਉਂ ਨਹੀਂ ਕਰਦੇ ਕਿ ਉਹਨਾਂ ਤੁਹਾਡਾ ਮੇਰੇ ਹਿਸਾਬ ਨਾਲ ਅੱਧਾ ਪੈਸਾ ਬਚੇਗਾ ਸਰਕਾਰ ਦਾ ਤੇ ਦੂਜੀ ਗੱਲ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਇਹ ਜਿਹੜੀ ਜਗ੍ਹਾ ਤੇ ਕੋੜ ਪਹਿਲਾਂ ਵੀ ਸੋਕੇ ਸੀ ਉਥੇ ਨਹੀਂ ਨਹੀਂ ਹੈ ਜੀ ਇਹ ਸਾਡੀ ਬਹੁਤ ਧਾਰਮਿਕ ਜਗ੍ਹਾ ਹੈ ਜਿਹੜਾ ਚੱਪੜਪਲੀ ਦਾ ਨਾਮ ਹੈ ਰੋੜ ਦਾ ਨਾਮ ਹੈ ਇਹ ਸਾਡੇ ਬਹੁਤ ਵਿਰਾਸਤ ਨਾਲ ਜੁੜਿਆ ਹੋਇਆ ਹੈ ਜਿਹੜਾ ਚੱਪੜਪਲੀ ਦਾ ਗੁਰਦੁਆਰਾ ਹੈਗਾ ਉਹ ਸਾਡਾ ਬਹੁਤ ਹੀ ਇੱਕ ਪਵਿੱਤਰ ਗੁਰਦੁਆਰਾ ਹੈਗਾ ਜਿੱਥੇ ਸਾਡੇ ਗੁਰਾਂ ਨੇ ਲੜਾਈਆਂ ਲੜ ਕੇ ਇੱਥੇ ਆ ਸਿਖਿਆ ਮਨੇ ਓਕੇ ਸਾਡਾ ਫਤਿਹਪੁਰ ਬਣਿਆ ਹੋਇਆ ਬੰਦਾ ਸਿੰਘ ਬਹਾਦਰ ਦਾ ਉਹਨਾਂ ਦੀ ਵਿਕਟਰੀ ਦਾ ਹੁਬੂਤ ਬਣਿਆ ਹੋਇਆ ਬਹੁਤ ਹੀ ਪਵਿੱਤਰ ਜਗ੍ਹਾ ਹੈ ਯਾਰ ਅਸੀਂ ਇੱਥੇ ਕੋਈ achhiyan ਚੀਜ਼ਾਂ ਨਾ ਬਣਾਦੇ ਅਸੀਂ ਉੱਥੇ ਸਿਰਫ ਹੀ ਗੰਦਗੀ ਫਲਾ ਰਹੇ ਹਾਂ ਮੈਂ ਮਨ ਵਿੱਚ ਦੁੱਖਣਾ ਚਾਹੁੰਦਾ ਫਾਈਨਲੀ ਉਹਨਾਂ ਗੱਲ ਲਈ ਇਹ ਕਿ ਕੋਈ ਕੂੜਾ ਇੱਕ ਜਗ੍ਹਾ ਤੇ ਜਾ ਕੇ ਕਦੇ ਤਮੇ ਟਿਕਾ ਦਿੱਤਾ ਜਾਂਦਾ ਉਹਦੀ ਧਰਤਾ ਉਹਦੀ ਧਰਤਾ ਆਕਰਦੇ ਤੁਸੀਂ ਇੱਕ ਸਾਲਕ ਲੋਕਮੀਓ ਐਡਵੋਕੇਟ ਵੀ ਦੋਨੋਂ ਹੀ ਮੋਰੋ ਪਰਦੇ ਸਾਲਕ ਔਰਤੇ ਦੀ ਦੱਡਾਈ ਲੜ ਰਹੇ ਹੋਂ ਵੀ ਇਹਦਾ ਹੱਲ ਨਹੀਂ ਹੁੰਦਾ ਕੱਟੇ ਉਹ ਲੋਗ ਅਗਲਾ ਕਦਮ ਕੀ ਹੋਏਗਾ ਦੇਖੋ ਜੀ ਹੱਲ ਨਾ ਥੋੜੀ 1 ਮਿੰਟ ਗੱਲ ਲਾਂ ਤੁਹਾਡੇ ਨਾਲ ਹਾਲੇ ਦਾ ਹੈ ਅੱਜ ਕੱਲ ਬਹੁਤ ਅਲਟਰਾ ਮਾਡਰਨ ਮਸ਼ੀਨਾਂ ਲੱਗੀਆਂ ਨੇ ਉਹਨਾਂ ਨੂੰ ਵੀ ਕਿਤੇ ਅਹੀਂ ਜਗ੍ਹਾ ਤੇ ਲਗਾਉਣਾ ਕਿਉਂ ਨਾ ਜੇ ਲੋਕਾਂ ਨੂੰ ਤਕਲੀਫ ਨਾ ਹੋਵੇ ਤੁਸੀਂ ਇਹਨਾਂ ਨੂੰ ਡਿਸਪੋਜ਼ ਕਰੋ ਇਹਨਾਂ ਕੋਲ ਆਫਰ ਵੀ ਆ ਰਹੀ ਹੈ ਤੁਹਾਨੂੰ ਪਤਾ ਲੱਗੂ ਕਿ ਇਹ ਪਰ ਕੀ ਬੜਦਾ ਹੈ ਕਿ ਤੁਸੀਂ ਉਹਨਾਂ ਨੂੰ ਯੂਜ਼ ਕਰੋ ਲੇਕਿਨ ਲੋਕਾਂ ਨੂੰ ਪਰੇਸ਼ਾਨੀ ਤੋਂ ਬਚਾ ਕੇ ਕਰੋ ਠੀਕ ਹੈ ਹੋ ਜਾ ਹੈ ਕਿ ਜਦੋਂ ਅਰੇ ਇਹ ਨਹੀਂ ਮੰਨਣਗੇ ਤੇ ਅਸੀਂ ਤਾਂ ਤਕਲੀਫ ਚ ਹੈਗੇ ਸਾਨੂੰ ਦੇ ਜ਼ਬਰਦਸਤੀ ਲੜਾਈ ਲੜਨੀ ਪੈ ਰਹੀ ਹੈ ਕੱਢ ਕੋਲ ਨਾ ਤੇ ਕੋਈ ਨੇ ਫਾਈਨੈਂਸ਼ੀਅਲ ਰਿਸੋਰਸਸ ਹੈਗੀਆਂ ਨਹੀਂ ਸਾਡੇ ਕੋਲ ਕੱਢੀ ਕੋਈ ਲੋਕਾਂ ਦੀ ਕੋਈ ਕੱਢ ਕੋਲ ਪਾ ਕੇ ਬਤਾਤਾ ਤਾਂ ਹੈ ਕਿ ਇਹ ਸਾਡੀ ਲੜਾਈ ਹੈ ਬਹੁਤ ਸਾਡੀ ਸਰਕਾਰ ਦੇ ਨਾਲ ਬਹੁਤ ਕਮਜ਼ੋਰ ਲੜਾਈ ਹੈ ਫਿਰ ਵੀ ਜਿੰਨਾ ਸਾਡਾ ਵਾਅਦਾ ਹੈ ਅਸੀਂ ਸਰਕਾਰ ਦੇ ਨਾਲ ਤੁਮਾਂਗੇ ਜੋ ਭਾਈ ਕਿਸਾਨ ਨੂੰ ਨਾ ਪਰੇਸ਼ਾਨ ਕਰੋ ਲੇਕਿਨ ਜਦ ਤੱਕ ਅਸੀਂ ਪਰੇਸ਼ਾਨ ਰਾਵਾਂਗੇ ਤੇ ਜੋ ਸਾਡੇ ਕੋਲ ਹੁੰਦਾ ਹੈ ਇਸ ਨੂੰ ਰੋਕਣਗੇ ਉਹ ਅਸੀਂ ਤਰ੍ਹਾਂ ਨੂੰ ਜ਼ਰੂਰ ਕਰਾਂਗੇ ਸੋ ਬਿਲਕੁਲ ਐਕਸਪੀ ਲੱਗਦਾ ਦਿਸੇ ਮਾਈਸੈਲਫ ਐਡਵੋਕੇਟਸ ਹਮੇਂ ਕਿ ਇੱਕ ਸਾਲੇ ਤੋਂ ਆਰਦੇ ਹੈ ਕਿ ਨਹੀਂ ਐਡਵੋਕੇਟ ਵੀ ਨਹੀਂ ਹੈ ਗ੍ਰੂਪ ਇਕੱਲੇ ਲੜਾਈ ਲੜ ਰਹੇ ਨੇ ਬਿਜਲੀ ਲੜਾਈ ਫੜ ਰਹੇ ਨੇ ਕਿ ਜੋ ਕੁੜੇ ਦਾ ਮੁੱਦਾ ਹੈ ਉਹ ਸਮਾਜ ਦੇ ਵਿੱਚ ਬੜਾ ਚਿੰਤਾਜਨਕ ਹੈ ਕਿ ਸਮਾਜ ਦੇ ਵਿੱਚ ਆਸ-ਪਾਸ ਘਰਾਂ ਦੇ ਵਿੱਚ ਰਹਿੰਦੇ ਹੋਏ ਕਿਥੋਂ ਦਾ ਸ਼ਹਿਰ ਤੋਂ ਬਾਹਰ ਰੱਖਣਾ ਚਾਹੀਦਾ ਹੈ ਜਿਵੇਂ ਲੋਕਾਂ ਨੂੰ ਬਿਮਾਰੀ ਦਾ ਸਾਹਮਣਾ ਨਾ ਕਰਨਾ ਪਵੇ ਲੇਕਿਨ ਘਰਾਂ ਦੇ ਬਾਹਰ ਦੁਆਰਾ ਕੂੜਾ ਇਕੱਠਾ ਕਰਕੇ ਦੂਰ ਸੁੱਟਿਆ ਜਾਣਾ ਉਹ ਬਹੁਤ ਵੱਡੀ ਗੱਲ ਹੈ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹ ਕੂੜੇ ਦਾ ਹੱਲ ਜਲਦੀ ਕੀਤਾ ਜਾਵੇ ਅਗਰ ਹੱਲ ਨਹੀਂ ਹੁੰਦਾ ਤਾਂ ਕਹਿੰਦੇ ਕਿ ਜਿਹੜੀ ਸਾਡੀ ਲੜਾਈ ਹੈ ਅਸੀਂ ਇਹਨੂੰ ਪੱਧਰ ਜਾਰੀ ਕਰਾਂਗੇ ਨਾ ਸਨਕ ਲੋਕ ਨੇ ਉਹਨਾਂ ਦੇ ਨਾਲ ਹੀ ਗੱਲ ਕਰਾਂਗੇ ਕੌਸ ਆਫ ਨਾ ਚੇਅਰਮੈਨ ਸਾਹਿਬ ਮੁਜੀਬ ਨੇ ਬਰਬੇਸ਼ੀਂ ਇਹਨਾਂ ਗੱਲਬਤ ਕਰਦੇ ਆ ਇਹਨੂੰ ਤਾਂ ਬਸ ਤੁਸੀਂ ਲੜਾਈ ਲੰਬੇ ਸਮੇਂ ਤੋਂ ਲੜ ਰਹੇ ਹੋ ਜਿੱਦੇ ਐਡਵੋਕੇਟ ਸਾਹਿਬ ਦੱਸਦੇ ਕਿ ਕੋਰਟ ਤੋਂ ਵੀ ਮਿਲ ਚੁੱਕਿਆ ਹੈ ਸਟੇ ਵੀ ਮਿਲ ਚੁੱਕਿਆ ਹੈ ਉਹਨੇ ਕਹਿ ਦਿੱਤਾ ਪਰ ਫਿਰ ਵੀ ਇਹਦਾ ਮਸਲਾ ਹੱਲ ਨਹੀਂ ਹੋ ਰਿਹਾ ਕਿਥੇ ਆਗੇ ਐਡਵੋਕੇਟ ਦੇ ਮਨਸਾਬੋ ਕਾਫੀ ਸਮੇਂ ਲੜਾਈ ਲੜ ਰਹੇ ਇਹ ਬਹੁਤ ਲੰਬੀ ਲੜਾਈ ਹੈ 2000 ਤੋਂ ਜ਼ਿਆਦਾ ਰਹੀ ਹੈ ਇਹ ਮੈਂ ਨਹੀਂ ਕਿਤੇ ਬੜੀ ਸੀ ਕਈ ਕਈ ਇਹ ਸਦੀ ਦੇ ਬੀਤੇ ਲੜਾਈ ਸੀ ਹੋਣੇ ਜੇ ਤੁਸੀਂ ਦੇਖੋ ਕਿ ਅੱਜ ਲੜਾਈ ਹੋ ਰਹੀ ਹੈ ਕਿ ਕਿ ਇੱਕ ਹਾਈ ਅੰਡ ਮਾਨਯੋਗ ਆਈਪੀ ਨੇ ਫੈਸਲਾ ਦੇ ਦਿੱਤਾ ਕਿ ਇੱਥੇ ਕੂੜਾ ਨਾ ਲੱਗੇ ਇੰਡਸਟਰੀਅਲ ਪੇਸ ਆਟ ਰੀ ਵਿਦ ਕੂੜਾ ਨਾ ਲੱਗੇ ਸਪੈਸ਼ਲੀ ਆਰਡਰ ਹੈ ਜਦੋਂ ਸਪੈਸ਼ਲੀ ਆਰਡਰ ਹੈ ਇੰਡਸਟਰੀ ਪੇਸ ਆਟਮਿਕ ਕੂੜਾ ਨਾ ਲੱਗੇ ਜੇ ਸਰਕਾਰ ਪ੍ਰਸ਼ਾਸਨ ਕਿਉਂ ਫਿਟਦੀ ਹੈ ਪ੍ਰਸ਼ਾਸਨ ਕਿਉਂ ਕਰਦੀ ਹੈ ਉਹਨਾਂ ਨੂੰ ਇਹ ਐਕਸ਼ਨ ਨਹੀਂ ਕਰਨਾ ਚਾਹੀਦਾ ਉਹਨਾਂ ਨੂੰ ਇਹ ਐਕਸ਼ਨ ਨਹੀਂ ਕਰਨਾ ਚਾਹੀਦਾ ਕਿਉਂ ਇੱਕ ਜਿਹੜੀ ਵਾਪੇ ਉਹ ਪਹਰੇ ਹੈ ਵੀ ਅਸੀਂ ਇਕੂੜਾ ਲੈ ਕੇ ਜਾਵਾਂਗੇ ਪਿਛਲੇ ਜਿਹੜਾ 12 ਚੌਲ ਦੇ ਘਰੇ ਇਹਨਾਂ ਸੰਗੋਲੀ ਜਾ ਕੇ ਪੂਰਾ ਸਿੱਧਾ ਚਾਹੀਦਾ ਉੱਥੇ ਬੜੀਆ ਬਾਗੀ ਪਲਾਉਂ ਅੱਛਾ ਉਹ ਜੇ ਸੰਗੋਲੀ ਸਟੇਸ਼ਨ ਤੇ ਜਾਂਦੇ ਨੇ ਜੇ ਸਮੋਲੀ ਸਟੇਸ਼ਨ ਤੇ ਜਾਂਦੇ ਨੇ ਤਾਂ ਉੱਥੇ ਘੱਟੋ ਘੱਟ ਮਜਗੂਲਾ ਮੋਹੜੀ ਚੰਡੀਗੜ੍ਹ ਇਹ ਸਾਰਿਆਂ ਦੇ ਕੁੱਲ ਕੁੜੇ ਨੂੰ ਕਮੇਟਿਆ ਜਾਦਾ ਹੈ ਉਸੇ ਬੜੀਆ ਪਲਾਉਂ ਖੁੱਲੀ ਜਗ੍ਹਾ ਜੰਗਲ ਵਾਲਾਕਾ ਕੋਈ ਉਸੇ ਅਵਾਕੀ ਕੜੀ ਕੋਲੇ ਵੇਦੀਆ ਕਿਉਂ ਟਿਕਾਉਂਦੇ? ਤੋਂ ਆਪਨੀ ਜੇਕਰ ਅਗਰ ਕਾਰਵਾਈ ਨਹੀਂ ਹੋਈ ਗੀ ਉਸਨੇ ਜਾ ਹੀ ਦੇਣਾ ਫਿਰ ਅਸੀਂ ਰੋਕਾਂਗੇ। ਕਾਰਵਾਈ ਹੋਣੀ ਹੀ ਜੇਰੀ ਫਾਲਤੂ। ਤੋਂ ਸੈਕੰਡ ਆਪਸ਼ਨ ਕੋਈ। ਤੋਂ ਬਿਲਕੁਲ ਜਿਹੜੇ ਸਥਾਨਿਕ ਲੋਕ ਨੇ ਉਹਨਾਂ ਨੇ ਇਹ ਕਹਿਣਾ ਕਿ ਭਈ ਅਗਰ ਸਾਡੀ ਮੰਗ ਨਹੀਂ ਮੰਨੀ ਜਾਂਦੀ ਮੰਗਾ ਵੀ ਜਾਇਜ਼ ਨਹੀਂ ਜੀ ਕੋਈ ਨਜ਼ਾਇਜ਼ ਜਿਹੜੇ ਕੋੜੇ ਨੂੰ ਲੈ ਕੇ ਕਿ ਭਈ ਸਾਡੇ ਘਰ ਦੇ ਆਲੇ ਦੁਆਲੇ ਕੋੜਾ ਰੱਖਿਆ ਜਾਵੇ। ਜਿਹੜੀ ਬਾਹਰ ਹੀ ਜੰਲਾਫੀ ਏਰੀਆ ਕੋਦੇ ਰੱਖਿਆ ਜਾਵੇ। ਮਾਲਕ ਕਹਿੰਦਾ ਪਰਸਾ ਕਾਟੋਰ ਤੋਂ ਦਿਨ ਦਿਨਿਕ ਸਰਦ।